ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਈ ਜੀ, ਅੱਜ ਨਾ ਕਿਸਾਨ ਮੇਲੇ ਤੋਂ ਆਏ ਹਾਂ, ਜਿਹੜਾ ਮੁੱਲਾਂਪੁਰ ਲੱਗਿਆ ਸੀਗਾ। ਤੇ ਇਹ ਕਿਸਾਨ ਮੇਲੇ ਦੇ ਵਿੱਚ ਜਾ ਕੇ ਚਲੋ ਜੀ ਜਾਣਕਾਰੀ ਤਾਂ ਮਿਲੀ ਹੋਈ ਮਿਲੀ ਆ, ਹੈ ਨਾ, ਹਰੇਕ ਚੀਜ਼ ਬਾਰੇ ਹੈ ਨਾ ਪਤਾ ਲੱਗ ਗਿਆ, ਨਵੀਆਂ ਨਵੀਆਂ ਚੀਜ਼ਾਂ ਬਾਰੇ ਨੌਲੇਜ ਆਉਂਦੀ ਆ ਬੰਦੇ ਨੂੰ। ਅਤੇ ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਆ ਵੀ ਆਪਣੇ ਦਵਿੰਦਰ ਬਾਈ ਸੇਖੋਂ ਹੁਣੀ ਈਸੇ ਵਾਲੇ, ਹੈ ਨਾ, ਅਤੇ ਜਿੰਦੂ ਹੁਣੀ ਜੋਧਾਂ ਵਾਲੇ, ਸੰਧੂ ਫਾਰਮ ਜੋਧਾਂ ਵਾਲੇ। ਚਲੋ ਬਾਈ ਜਿੰਨੇ ਕੁ ਵੀ ਹੋਰ ਵੀ ਬਾਈ ਹੁਣੀ ਸੀਗੇ, ਹੈ ਨਾ, ਅਤੇ ਬਹੁਤ ਹੀ ਵਧੀਆ ਮੇਲਾ ਕਰਾਇਆ ਗਿਆ ਵਾ। ਹਰੇਕ ਬੰਦੇ ਨੇ ਆਪਦੀ ਜ਼ਿੰਮੇਵਾਰੀ ਪੂਰੀ ਤਰ੍ਹਾਂ ਨਿਭਾਈ ਆ, ਹੈ ਨਾ। ਮੈਨੂੰ ਲੱਗਿਆ ਨਹੀਂ ਗਾ ਵੀ ਕਿਸੇ ਚੀਜ਼ ਦੀ ਕਮੀ ਆ ਮੇਲੇ ਦੇ ਵਿੱਚ। ਨਹੀਂ ਯੂਨੀਵਰਸਿਟੀ ਮੇਲੇ 'ਤੇ ਜਾਈਦਾ, ਹੈ ਨਾ, ਆਪਣੇ ਲੁਧਿਆਣੇ, ਬਾਈ ਉੱਥੇ ਪੀਣ ਨੂੰ ਪਾਣੀ ਨਹੀਂ ਮਿਲਦਾ। ਇੱਥੇ ਬਾਈ ਪਾਣੀ ਦੀਆਂ ਬੋਤਲਾਂ ਇੱਕ ਤਰ੍ਹਾਂ ਨਾਲ ਰੁਲ ਰਹੀਆਂ ਸੀ, ਇੰਨਾ ਜ਼ਿਆਦਾ ਪਾਣੀ ਸੀਗਾ। ਨੰਬਰ ਦੋ 'ਤੇ ਹਰੇਕ ਬੰਦੇ ਨੂੰ ਹੈ ਨਾ ਭੁੱਖ ਲੱਗਦੀ ਆ ਅਤੇ ਦੂਰੋਂ ਦੂਰੋਂ ਦੁਨੀਆ ਪਹੁੰਚੀ ਹੋਈ ਸੀ। ਬਾਈ ਮੈਂ ਮੇਲਿਆਂ ਦੇ ਵਿੱਚ ਕਦੇ ਰੋਟੀ ਨਹੀਂ ਦੇਖੀ ਵੀ ਲੰਗਰ ਲੱਗਿਆ ਹੋਵੇ, ਹੈ ਨਾ, ਕਿਸਾਨ ਮੇਲੇ ਵਿੱਚ। ਮੈਂ ਅੱਜ ਪਹਿਲੀ ਵਾਰ ਕਿਸਾਨ ਮੇਲੇ ਵਿੱਚ ਲੰਗਰ ਦੇਖਿਆ। ਲੰਗਰ ਵੀ ਐਸਾ ਜਿਵੇਂ ਇੱਕ ਵਿਆਹ 'ਤੇ ਹੁੰਦਾ। ਦੋ ਤਿੰਨ ਤਰ੍ਹਾਂ ਦੀ ਤਾਂ ਬਾਈ ਰੋਟੀ ਸੀਗੀ, ਬਾਕੀ ਦਾਲ ਸਬਜ਼ੀ, ਹੈ ਨਾ, ਨਾਲ ਮਿੱਠਾ ਵੀ ਬਾਅਦ 'ਚੋਂ ਖਾਣ ਨੂੰ, ਚਾਹ ਕੌਫੀ, ਕਿਸੇ ਚੀਜ਼ ਦੀ ਯਾਰ ਘਾਟ ਨਹੀਂ ਰੱਖੀ ਇਹਨਾਂ ਨੇ। ਖੁੱਲ੍ਹੇ ਦਿਲ ਨਾਲ ਵਧੀਆ ਮੇਲਾ ਕਰਾਇਆ ਗਿਆ ਵਾ। ਇਕੱਠ ਵੀ ਹੱਦੋਂ ਵੱਧ ਸੀਗਾ, ਇਕੱਠ ਵੀ ਇੰਨਾ ਜ਼ਿਆਦਾ ਸੀ ਨਾ ਵੀ ਜਾਣੀ ਕਿ ਬੰਦੇ ਨਾਲ ਬੰਦਾ ਖਹਿੰਦਾ ਫਿਰਦਾ ਸੀ। ਵਧੀਆ ਲੱਗਿਆ ਮੇਲੇ 'ਤੇ ਜਾ ਕੇ। ਚਲੋ ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ।